ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ ਮਹਾਂਕੁੰਭ ਦੇ ਵਿੱਚ ਮੌਜੂਦ ਹਾਂ ਤੇ ਪ੍ਰਯਾਗਰਾਜ ਦੇ ਵਿੱਚ ਮੌਜੂਦ ਹਾਂ ਤੇ ਤਸਵੀਰਾਂ ਤੁਹਾਨੂੰ ਵੱਖੋ-ਵੱਖ ਤਰੀਕੇ ਦੀਆਂ ਦਿਖਾ ਰਿਹਾ। ਇਸ ਵੇਲੇ ਜਿਸ ਬ੍ਰਿਜ ਤੇ ਮੈਂ ਖੜਾ ਹਾਂ, ਇਸ ਤਰ੍ਹਾਂ ਦੇ ਲਗਭਗ 30 ਬ੍ਰਿਜ ਨੇ ਜਿਹੜੇ ਉਹ ਉੱਤਰ ਪ੍ਰਦੇਸ਼ ਸਰਕਾਰ ਵੱਲੋਂ ਬਣਾਏ ਗਏ ਨੇ। ਰਮੇਸ਼, ਇਹ ਬ੍ਰਿਜ ਦੀ ਖਾਸੀਅਤ ਦਿਖਾਓ। ਪਹਿਲਾਂ ਤੁਸੀਂ ਅੱਗੇ ਆਓ ਤੇ ਅੱਗੇ ਆ ਕੇ ਜਿਹੜੀਆਂ ਤਸਵੀਰਾਂ ਨੇ ਉਹ ਆਪਣੇ ਦਰਸ਼ਕਾਂ ਦੇ ਨਾਲ ਸਾਂਝੀਆਂ ਕਰੋ ਕਿ ਆਖਰ ਕਿਸ ਤਰ੍ਹਾਂ ਦੇ ਇਹ ਬ੍ਰਿਜਸ ਨੇ ਜਿਹੜੇ ਆਰਟੀਫਿਸ਼ੀਅਲ ਤਰੀਕੇ ਦੇ ਨਾਲ ਬਣਾਏ ਗਏ ਨੇ। ਉਹ 30 ਬ੍ਰਿਜ ਇਸ ਤਰ੍ਹਾਂ ਦੇ ਗੰਗਾ ਦੇ ਵਿੱਚ ਬਣਾਏ ਗਏ ਨੇ ਜੋ ਕਿ ਮਹਾਂਕੁੰਭ ਦੇ ਵਿੱਚ ਆਉਣ ਵਾਲੇ ਸ਼ਰਧਾਲੂਆਂ ਨੂੰ ਮਾਂ ਗੰਗਾ ਯਮੁਨਾ ਸਰਸਵਤੀ ਦੇ ਇੱਕ ਤੋਂ ਦੂਜੇ ਤੱਟ ਲਈ ਜਾਣ ਦੇ ਲਈ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ। ਦੇਖ ਸਕਦੇ ਹੋ ਤੁਸੀਂ, ਇਸ ਨੂੰ ਸਰਲ ਭਾਸ਼ਾ ਦੇ ਵਿੱਚ ਪੀਪਾ ਪੁਲ ਕਿਹਾ ਜਾਂਦਾ ਹੈ। ਦੇਖੋ, ਪਾਣੀ ਤੇ ਤੈਰਦੇ ਇਹ ਪੀਪਾ ਪੁਲ ਨੇ। ਰਮੇਸ਼, ਅੱਗੇ ਆ ਜਾਓ, ਹੋਰ ਅੱਗੇ, ਹੋਰ ਸਰਲ ਤਰੀਕੇ ਦੇ ਨਾਲ ਤੁਹਾਨੂੰ ਦਿਖਾਉਂਦੇ ਹਾਂ ਕਿ ਆਖਰ ਇਸ ਪੀਪਾ ਪੁਲ ਦੀ ਖਾਸੀਅਤ ਕੀ ਹੈ। ਦੇਖੋ, ਪਾਣੀ ਤੇ ਤੈਰਦੇ ਇਹ ਲੋਹੇ ਦੇ ਪੀਪਾ ਪੁਲ ਨੇ ਇਹ, ਦੇਖ ਸਕਦੇ ਹੋ ਤੁਸੀਂ। ਤਾਂ ਤਸਵੀਰਾਂ ਦੇਖੋ, ਪਾਣੀ ਤੇ ਤੈਰਦਾ ਲੋਹੇ ਦਾ ਪੁਲ ਹੈ ਇਹ, ਬਿਲਕੁਲ ਪਾਣੀ ਦੇ ਉੱਪਰ ਤੈਰ ਰਿਹਾ। ਤਾਂ ਤਸਵੀਰਾਂ ਦੇਖੋ ਕਿਸ ਤਰ੍ਹਾਂ ਜਿਹੜਾ ਸ਼ਰਧਾਲੂਆਂ ਨੂੰ ਆਉਣ ਜਾਣ ਦੇ ਲਈ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ, ਉਸ ਤੇ ਚੱਲਦੇ ਹੋਏ ਇਹ ਆਰਟੀਫਿਸ਼ੀਅਲ ਬ੍ਰਿਜ ਨੇ ਜਿਹੜੇ ਉਹ ਤਿਆਰ ਕੀਤੇ ਗਏ ਨੇ। ਮੈਮ,
ਤੁਸੀਂ ਪੰਜਾਬੀ ਬੋਲ ਰਹੇ ਹੋ?
ਤੁਸੀਂ ਪੰਜਾਬ ਤੋਂ ਹੋ?
ਚੰਡੀਗੜ੍ਹ।
ਚੰਡੀਗੜ੍ਹ ਤੋਂ?
ਜੀ।
ਇੱਥੇ ਕੁੰਭ ਤੇ ਆਏ ਹੋ?
हाँ जी।
ਕੈਸਾ ਮਤਲਬ ਫੈਸਿਲਿਟੀ?
बहुत अच्छा, मैं बोलूँगी सारे इंडियंस को आना चाहिए और बहुत अच्छा एक्सपीरियंस रहा, बहुत नीट एंड क्लीन है।
ਹੂੰ ਹੂੰ
मैं 2012 में भी आई थी पूर्ण कुंभ में, लेकिन उस टाइम है ना इतना अच्छा एक्सपीरियंस नहीं रहा था और इस बार जो गवर्नमेंट ने किया है वो तो हैट्स ऑफ है।
ਹੂੰ ਹੂੰ
I think अभी तक का जो मेरा एक्सपीरियंस रहा, अभी हम गंगा सागर भी कुछ साल पहले गए थे, बकवास है, कुछ भी नहीं है वहाँ डेवलपमेंट, लेकिन जो यहाँ है ना वो हमारे इंडिया के स्पेशली जो फॉलो करते हैं हमारा रिलीजन, उनके लिए भी बहुत अच्छा है और गंगा माता के लिए भी बहुत अच्छा है, क्योंकि जब किसी चीज़ पर जब हम ध्यान केंद्रित करते हैं ना, उसकी इतनी अच्छी क्लीनिंग, सफाई और बहुत अच्छा है। मैं यही बोलूँगी, मतलब मैं क्या कहते हैं, आत्मा बहुत खुश हूँ।
ਆਤਮਾ ਪ੍ਰਸੰਨ ਹੋ ਗਈ ਤੁਹਾਡੀ?
हाँ, ਅਸੀਂ आत्मा प्रसन्न हो गई।
ਠੀਕ ਹੈ ਮੈਮ।
आप कहाँ के हो भैया? पंजाबी बोलते हो तो?
चंडीगढ़।
ਅਸੀਂ ਪੰਜਾਬ ਤੋਂ ਹਾਂ, ਤੁਸੀਂ ਪੰਜਾਬੀ ਬੋਲ?
पंजाब की हूँ, पर अभी मेरे को आता नहीं है ना अभी पंजाबी इतनी।
मोहाली से आए हैं हम तो,
ਅੱਛਾ, ਤੁਸੀਂ ਮੋਹਾਲੀ ਤੋਂ ਆਏ ਹੋ?
नहीं, बठिंडा साइड।
ਹਾਂਜੀ, ਬਠਿੰਡੇ ਤੋਂ। ਬਠਿੰਡੇ 'ਚ ਰਹਿ ਕੇ
वैसे बठिंडे हूँ, वैसे चंडीगढ़ रहती हूँ।
चंडीगढ़ से आए हैं।
ਪੰਜਾਬੀ ਭੁੱਲ ਗਏ?
भूल गई।
ਪੰਜਾਬੀ ਭੁੱਲ ਗਏ।
हाँ।
ਤਾਂ ਬਿਲਕੁਲ ਦੇਖੋ, ਬਹੁਤ ਮਿਹਰਬਾਨੀ ਸਾਡੇ ਨਾਲ ਜੁੜਨ ਦੇ ਲਈ। ਤਾਂ ਤਸਵੀਰ ਦੇਖੋ, ਰਮੇਸ਼, ਇਹ ਤਸਵੀਰ ਸਾਂਝੀ ਕਰੋ ਕਿ ਆਖਰ ਇਹਨਾਂ ਇਹ ਜਿਹੜਾ ਪੁਲ ਹੈ ਇਹਦੀ ਖਾਸੀਅਤ ਦੇਖੋ। ਇਸ ਤਰ੍ਹਾਂ ਦੀ ਡਿਜ਼ਾਈਨਿੰਗ ਦੇ ਨਾਲ ਇਹ ਪੁਲ ਤਿਆਰ ਕੀਤੇ ਗਏ ਨੇ, ਪਾਣੀ ਤੇ ਤੈਰ ਰਹੇ ਨੇ। ਬੇਹੱਦ ਜ਼ਿਆਦਾ ਗਹਿਰਾਈ ਹੈ, ਪਰ ਉਸ ਦੇ ਬਾਵਜੂਦ ਦੇਖੋ ਕਿ ਇਹਨਾਂ ਪੁਲਾਂ ਦੀ ਖਾਸੀਅਤ ਦੇਖੋ। ਤਾਂ ਤਸਵੀਰ ਦੇਖੋ, ਬਹੁਤ ਖੂਬਸੂਰਤ ਨਜ਼ਾਰਾ ਹੈ ਇਹ ਸੰਗਮ ਦਾ, ਬਹੁਤ ਖੂਬਸੂਰਤ ਨਜ਼ਾਰਾ ਹੈ। ਇਸ ਬ੍ਰਿਜ ਦੇ ਨਾਲ ਨਾਲ ਉਹ ਪੰਛੀ ਦਿਖਾ ਦਿਓ ਰਮੇਸ਼, ਉਹ ਚੀਜ਼ ਵੀ ਦਿਖਾਓ। ਬਹੁਤ ਖੂਬਸੂਰਤ ਤਸਵੀਰ ਹੈ ਇਹ, ਬੇਹੱਦ ਖੂਬਸੂਰਤ, ਅਦਭੁਤ ਇਸ ਵੇਲੇ ਸੰਗਮ ਦਾ ਇਹ ਨਜ਼ਾਰਾ ਹੈ।
ਤਾਂ Daily Post Punjabi ਦੇ ਮਾਧਿਅਮ ਤੋਂ ਤੁਹਾਨੂੰ ਇਹ ਆਰਟੀਫੀਸ਼ੀਅਲ ਬ੍ਰਿਜਸ ਦਿਖਾ ਰਹੇ ਹਾਂ। ਪੀਪਾ ਪੁਲ ਜਿਹੜੇ ਨੇ ਇਹ, ਇਹਨਾਂ ਨੂੰ ਸੌਖੇ ਸ਼ਬਦਾਂ 'ਚ ਕਿਹਾ ਜਾਂਦਾ ਹੈ। ਇਹ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਬਣਾਏ ਗਏ ਨੇ। ਇਸ ਤਰ੍ਹਾਂ ਦੇ 30 ਪੁਲ ਨੇ ਜਿਹੜੇ ਮਾਂ ਗੰਗਾ, ਯਮੁਨਾ ਤੇ ਸਰਸਵਤੀ ਤੇ ਇੱਥੇ ਲਗਾਏ ਗਏ ਨੇ, ਤਾਂ ਕਿ ਜਿਹੜੇ ਸ਼ਰਧਾਲੂ ਨੇ ਉਹਨਾਂ ਨੂੰ ਕਿਸੇ ਤਰੀਕੇ ਦੀ ਆਉਣ ਦੀ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ। ਪਾਣੀ ਤੇ ਤੈਰਦੇ ਨੇ, ਵੇਖੋ ਪਾਣੀ ਤੇ ਤੈਰਦੇ ਇਹ ਪੀਪਾ ਪੁਲ ਕਿਸ ਤਰ੍ਹਾਂ ਜਿਹੜੇ ਨੇ ਉਹ ਸਕਸੈਸਫੁਲ ਨੇ, ਕਿਉਂਕਿ ਵੱਡੀਆਂ ਗੱਡੀਆਂ ਜਿਹੜੀਆਂ ਨੇ ਉਹ ਇੱਥੋਂ ਗੁਜ਼ਰਦੀਆਂ ਨੇ, ਪਰ ਇਹ ਜਿਉਂ ਦੀ ਤਿਉਂ ਸਥਿਤੀ ਦੇ ਵਿੱਚ ਨੇ, ਆਰਟੀਫਿਸ਼ੀਅਲ ਤਰੀਕੇ ਦੇ ਨਾਲ ਤਿਆਰ ਕੀਤੇ ਗਏ ਨੇ ਔਰ ਖਾਸ ਤੌਰ ਤੇ ਜੇ ਦੇਖਿਆ ਜਾਵੇ ਤਾਂ ਬੇਹੱਦ ਕਾਰਗਰ ਵੀ ਇਹ ਸਾਬਤ ਹੋ ਰਹੇ ਨੇ। ਰਮੇਸ਼, ਇਹ ਬੇਹੱਦ ਖਾਸ ਤਸਵੀਰਾਂ ਜਿਹੜੀਆਂ ਨੇ ਉਹ ਸਾਂਝੀਆਂ ਕੀਤੀਆਂ ਨੇ। ਦੇਖ ਸਕਦੇ ਹੋ ਤੁਸੀਂ ਇਹ ਜਿਹੜੇ ਆਰਟੀਫਿਸ਼ੀਅਲ ਪੀਪਾ ਪੁਲ ਨੇ, ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਇਸ ਤਰ੍ਹਾਂ ਦੇ 30 ਪੁਲ ਜਿਹੜੇ ਨੇ ਯੂਪੀ ਗਵਰਨਮੈਂਟ ਵੱਲੋਂ ਤਿਆਰ ਕੀਤੇ ਗਏ ਨੇ, ਤਾਂ ਕਿ ਆ ਰਹੇ ਕਰੋੜਾਂ ਸ਼ਰਧਾਲੂਆਂ ਨੂੰ ਕੋਈ ਦਿੱਕਤ ਦੀ ਪਰੇਸ਼ਾਨੀ ਨਾ ਆਵੇ। ਪਰ ਇਹ ਸਭ ਤੋਂ ਇਹ ਖਿੱਚ ਦਾ ਕੇਂਦਰ ਨੇ, ਪਾਣੀ ਤੇ ਤੈਰਦੇ ਪੁਲ ਨੇ ਇਹ। ਹਾਲਾਂਕਿ ਤੁਸੀਂ ਹੋਰ ਪੁਲ ਬਹੁਤ ਅਤੀ ਆਧੁਨਿਕ ਤਰੀਕੇ ਦੇ ਨਾਲ ਦੇਖੇ ਹੋਣੇ ਆ, ਪਰ ਪਾਣੀ ਤੇ ਤੈਰਦੇ ਪੁਲ ਸ਼ਾਇਦ ਪਹਿਲੀ ਵਾਰ ਵੇਖ ਰਹੇ ਹੋਵੋਗੇ। ਤਾਂ ਇਸ ਪ੍ਰਯਾਗਰਾਜ ਦੀ ਧਰਤੀ ਤੇ ਇਸ ਤਰ੍ਹਾਂ ਦੇ 30 ਪੁਲ ਬਣਾਏ ਗਏ ਨੇ ਤਾਂ ਕਿ ਕਰੋੜਾਂ ਦੀ ਲਾਗਤ ਨਾਲ ਬਣੇ ਪੁਲ ਲੱਖਾਂ ਕਰੋੜਾਂ ਲੋਕਾਂ ਦੀ ਸੁਵਿਧਾ ਦਾ ਸਾਧਨ ਬਣ ਸਕਣ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, Daily Post Punjabi.